ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Study and Info ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਡਿਸਟ੍ਰਿਕਟ ਕੇਡਰ ਦਾ ਜਿਹੜਾ ਸਿਲੇਬਸ ਚੇਂਜ ਹੋ ਚੁੱਕਿਆ ਹੈ। ਆਰਮਡ ਕੇਡਰ ਦਾ ਜਿਹੜਾ ਸਿਲੇਬਸ ਹੈ, ਆਪਾਂ ਨੇ ਐਪ ਉੱਤੇ ਪੂਰਾ ਕੰਪਲੀਟਲੀ ਅਪਡੇਟ ਕਰ ਦਿੱਤਾ ਹੈ। ਡਿਸਟ੍ਰਿਕਟ ਕੇਡਰ ਦਾ ਤੁਹਾਡਾ ਜਿਹੜਾ ਸਿਲੇਬਸ ਹੈ, ਉਹ ਸਾਰਾ ਹੁਣ ਆਪਾਂ ਹੌਲੀ ਹੌਲੀ ਕੰਪਲੀਟ ਜਿਹੜਾ ਉਹ ਕਰ ਰਹੇ ਹਾਂ। ਬਾਰ-ਬਾਰ ਸਿਲੇਬਸ ਚੇਂਜ ਹੋਣ ਕਰਕੇ ਸਾਨੂੰ ਵੀ ਇਹ ਕਾਫੀ ਪਰੇਸ਼ਾਨੀ ਆਈ ਇਸ ਨੂੰ ਕਵਰ ਕਰਨੇ ਵਿੱਚ, ਠੀਕ ਹੈ। ਹੁਣ ਆਪਾਂ ਅੱਜ ਜਿਹੜਾ ਤੁਹਾਡਾ ਮੋਟਰ ਵਹੀਕਲ ਐਕਟ ਹੈ, ਉਹਦੇ ਵਿੱਚ ਦੋ ਹੀ ਸੈਕਸ਼ਨ ਇਹਨਾਂ ਨੇ ਦਿੱਤੇ ਨੇ, ਦੋ ਸੌ ਛੇ ਅਤੇ ਦੋ ਸੌ ਸੱਤ। ਅੱਜ ਦੀ ਵੀਡੀਓ 'ਚ ਆਪਾਂ ਮੋਟਰ ਵਹੀਕਲ ਐਕਟ ਜਿਹੜਾ ਦੋ ਸੌ ਛੇ ਕਰਾਂਗੇ, ਠੀਕ ਹੈ। ਬਾਕੀ ਜਿਹੜੇ ਹੀ ਕੈਂਡੀਡੇਟ ਨੇ ਜਿਨ੍ਹਾਂ ਨੇ ਆਰਮਡ ਦੇ ਚਾਹੇ ਡਿਸਟ੍ਰਿਕਟ ਕੇਡਰ ਦੇ, ਜਿਨ੍ਹਾਂ ਨੇ ਬੀਪੀਟੀ ਦਾ ਕੋਰਸ ਲੈਣਾ ਹੈ, ਬੀਪੀਟੀ ਦਾ ਫੁੱਲ ਕੋਰਸ ਤੁਹਾਨੂੰ ਸਾਡੇ WhatsApp channel ਉੱਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ। ਸਾਰੇ ਦਾ ਸਾਰਾ ਕੋਰਸ ਤੁਹਾਨੂੰ ਸਾਡੀ ਐਪ ਉੱਤੇ ਮਿਲੇਗਾ। ਐਪ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਮਿਲ ਜਾਵੇਗਾ, ਜਾਂ ਫਿਰ ਤੁਸੀਂ WhatsApp ਕਰ ਸਕਦੇ ਹੋ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ ਉੱਤੇ। ਉੱਥੇ ਤੁਹਾਨੂੰ ਸਾਰੀ ਕੋਰਸ ਦੀ ਡਿਟੇਲ ਹੈ ਜਿਹੜੀ ਮਿਲ ਜਾਵੇਗੀ। ਚਲੋ ਆਪਾਂ ਅੱਜ ਦੀ ਵੀਡੀਓ ਜਿਹੜੀ ਮੋਟਰ ਵਹੀਕਲ ਐਕਟ ਦੋ ਸੌ ਛੇ ਦਾ ਆਪਾਂ ਪਹਿਲਾ ਸੈਕਸ਼ਨ ਦੋ ਸੌ ਛੇ ਜਿਹੜਾ ਉਹ ਸ਼ੁਰੂ ਕਰਦੇ ਹਾਂ।
ਆਪਾਂ ਜੋ ਮੋਟਰ ਵਹੀਕਲ ਐਕਟ ਦੀਆਂ ਦੋਨੇ ਧਾਰਾਵਾਂ ਪੜਾਂਗੇ, ਕੁਝ ਜ਼ਿਆਦਾ ਨਹੀਂ ਹੈ ਇਸ ਵਿੱਚ, ਠੀਕ ਹੈ। ਥੋੜ੍ਹਾ ਜਿਹਾ ਇੱਕ ਵਾਰ ਸਮਝ ਲਓ ਚੰਗ ਇਸ ਨੂੰ, ਠੀਕ ਹੈ। ਸਿੰਪਲ ਜਿਹਾ ਕੁਐਸਚਨ ਬਣੇਗਾ ਇਸ ਵਿੱਚੋਂ, ਇੱਕ ਕੁਐਸਚਨ ਆਏਗਾ, ਬਿਲਕੁਲ ਸਿੰਪਲ ਜਿਹਾ ਹੀ ਹੋਏਗਾ, ਠੀਕ ਹੈ। ਮੋਟਰ ਵਹੀਕਲ ਐਕਟ ਉੱਨੀ ਸੌ ਅਠਾਸੀ ਆਪਣਾ ਮੇਨ ਇਹਦੇ ਵਿੱਚ ਕੀ ਹੈ? ਲਾਗੂ ਕਰਨ ਦੀ ਮਿਤੀ ਸੀਗੀ ਜਿਹੜੀ ਇੱਕ ਸੱਤ ਉੱਨੀ ਸੌ ਉਣਾਨਵੇਂ, ਠੀਕ ਹੈ। ਉੱਨੀ ਸੌ ਅਠਾਸੀ ਚ ਐਕਟ ਬਣਿਆ ਸੀ ਅਤੇ ਇਹਨੂੰ ਲਾਗੂ ਕਰਨ ਦੀ ਮਿਤੀ ਸੀਗੀ ਇੱਕ ਸੱਤ ਉੱਨੀ ਸੌ ਉਣਾਨਵੇਂ। ਕਿਹੜੇ ਮੰਤਰਾਲੇ ਨੇ ਲਾਗੂ ਕੀਤਾ ਸੀ? ਸੜਕੀ ਆਵਾਜਾਈ ਅਤੇ ਰਾਜਮਾਰਗ ਮੰਤਰਾਲਾ, ਠੀਕ ਹੈ। ਅੱਗੇ ਚੱਲਦੇ ਹਾਂ ਆਪਾਂ, ਕਿਹੜੇ ਕਿਹੜੇ ਆਪਣੇ ਕੋਲ ਦੋ ਆਪਾਂ ਨੂੰ ਜਿਹੜਾ ਸਿਲੇਬਸ ਵਿੱਚ ਮਿਲੇ ਆ, ਦੋ ਸੌ ਛੇ ਸੈਕਸ਼ਨ ਇਹਦਾ ਅਤੇ ਦੋ ਸੌ ਸੱਤ ਸੈਕਸ਼ਨ ਹੈ, ਠੀਕ ਹੈ। ਦੋ ਸੌ ਛੇ ਮੇਨਲੀ ਕੀ ਕਹਿੰਦਾ ਆਪਣਾ? ਉਲੰਘਣਾ ਕਰਨ ਤੇ ਦਸਤਾਵੇਜ਼ ਜ਼ਬਤ ਕਰਨ ਲਈ ਪੁਲਿਸ ਅਧਿਕਾਰੀ ਦੀ ਸ਼ਕਤੀ, ਠੀਕ ਹੈ। ਜਦੋਂ ਕੋਈ ਵਿਅਕਤੀ ਮੋਟਰ ਵਹੀਕਲ ਐਕਟ ਦੇ ਅਧੀਨ ਦੋ ਸੌ ਛੇ ਆਪਾਂ ਨੂੰ ਪਾਵਰ ਦਿੰਦਾ ਹੈ ਕਿ ਜਦੋਂ ਕੋਈ ਵਿਅਕਤੀ ਰੋਡ 'ਤੇ ਆਵਾਜਾਈ ਦੇ ਦੌਰਾਨ ਕੋਈ ਵੀ ਉਲੰਘਣਾ ਕਰਦਾ ਹੈ, ਦਸਤਾਵੇਜ਼ ਉਹਦੇ ਕਿਵੇਂ ਜ਼ਬਤ ਕਰ ਸਕਦੀ ਹੈ ਪੁਲਿਸ ਦੀ ਕੀ ਪਾਵਰ ਹੈ, ਠੀਕ ਹੈ। ਇਹ ਦੋ ਸੌ ਛੇ ਦੇ ਅੰਦਰ ਦਿੱਤਾ ਵਾ ਆਪਾਂ ਨੂੰ। ਦੋ ਸੌ ਸੱਤ ਵਿੱਚ ਕੀ ਹੈ? ਰਜਿਸਟ੍ਰੇਸ਼ਨ ਪਰਮਿਟ ਆਦਿ ਦੇ ਪ੍ਰਮਾਣ ਪੱਤਰ ਤੋਂ ਬਿਨਾਂ ਵਰਤੇ ਗਏ ਵਾਹਨ ਨੂੰ ਹਿਰਾਸਤ 'ਚ ਲੈਣ ਦੀ ਸ਼ਕਤੀ। ਮਤਲਬ ਕਿ ਬਿਨਾਂ ਰਜਿਸਟ੍ਰੇਸ਼ਨ ਤੋਂ ਜੇ ਕੋਲ ਕੋਈ ਵੀ ਕੋਈ ਗੱਡੀ ਚਲਾ ਰਿਹਾ, ਕੋਈ ਵਹੀਕਲ ਚਲਾ ਰਿਹਾ, ਕੋਈ ਵਾਹਨ ਚਲਾ ਰਿਹਾ, ਠੀਕ ਹੈ, ਤਾਂ ਉਹਨੂੰ ਹਿਰਾਸਤ ਵਿੱਚ ਲੈਣ ਦੀ ਜਿਹੜੀ ਸ਼ਕਤੀ ਹੈ ਉਹ ਦੋ ਸੌ ਸੱਤ ਸੈਕਸ਼ਨ ਦੇ ਤਹਿਤ ਮੋਟਰ ਵਹੀਕਲ ਐਕਟ ਦੇ ਤਹਿਤ ਪੁਲਿਸ ਨੂੰ ਮਿਲੀ ਹੋਈ ਹੈ, ਠੀਕ ਹੈ। ਹੁਣ ਆਪਾਂ ਇਹਨਾਂ ਨੂੰ ਪੜ੍ਹਦੇ ਹਾਂ। ਦੋ ਸੌ ਛੇ ਵਿੱਚ ਤਿੰਨ ਪੁਆਇੰਟ ਨੇ ਆਪਣੇ। ਪਹਿਲਾ ਪੁਆਇੰਟ ਕੀ ਕਹਿੰਦਾ ਹੈ? ਕੋਈ ਪੁਲਿਸ ਅਧਿਕਾਰੀ ਜਾਂ ਹੋਰ ਅਧਿਕਾਰੀ ਵਿਅਕਤੀ, ਠੀਕ ਹੈ, ਪੁਲਿਸ ਅਧਿਕਾਰੀ ਜਾਂ ਕੋਈ ਹੋਰ ਅਧਿਕਾਰਤ ਵਿਅਕਤੀ ਜਿਹਨੂੰ ਕਿ ਉਹ ਕਾਨੂੰਨ ਮੁਤਾਬਕ, ਮਤਲਬ ਕਿ ਇਹ ਮੋਟਰ ਵਹੀਕਲ ਐਕਟ ਮੁਤਾਬਕ ਕਿਸੇ ਨੂੰ ਲਾਇਆ ਹੋਇਆ, ਜਿਵੇਂ ਆਰ ਟੀ ਓ ਹੋ ਗਿਆ, ਠੀਕ ਹੈ, ਇਹ ਉਹਨਾਂ ਦੀ ਗੱਲ ਕਰਦਾ ਹੋਰ ਅਧਿਕਾਰਤ ਵਿਅਕਤੀ। ਪੁਲਿਸ ਨੂੰ ਤਾਂ ਅਧਿਕਾਰ ਹੈਗਾ ਹੀ ਹੈ, ਉਸ ਤੋਂ ਇਲਾਵਾ ਆਰ ਟੀ ਓ ਵਗੈਰਾ ਦੀ ਗੱਲ ਕੀ ਦੇ ਲਈ ਇਹ ਜਿਹੜਾ ਹੋਰ ਅਧਿਕਾਰਤ ਵਿਅਕਤੀ ਹੈ ਵਰਡ ਯੂਜ਼ ਕੀਤਾ ਗਿਆ ਹੈ, ਠੀਕ ਹੈ। ਜੇਕਰ ਉਸ ਨੂੰ ਇਹ ਯਕੀਨ ਹੋਵੇ ਕਿ ਕਿਸੇ ਵਿਅਕਤੀ ਦੇ ਕੋਲ ਜੋ ਦਸਤਾਵੇਜ਼ ਹਨ ਦਸਤਾਵੇਜ਼ ਕਿਵੇਂ? ਮਤਲਬ ਕਿ ਜਿਹੜੇ ਵਹੀਕਲ ਦੇ ਕੋਈ ਵੀ ਦਸਤਾਵੇਜ਼ ਹੈ, ਜਿਵੇਂ ਮੋਟਰ ਵਾਹਨ ਦਾ ਰਜਿਸਟ੍ਰੇਸ਼ਨ, ਡਰਾਈਵਰ ਦਾ ਲਾਇਸੈਂਸ, ਬੀਮੇ ਦਾ ਸਰਟੀਫਿਕੇਟ, ਜਿਹੜੀ ਆਪਣੀ ਮਤਲਬ ਕਿ ਇੰਸ਼ੋਰੈਂਸ ਹੁੰਦੀ ਹੈ, ਠੀਕ ਹੈ, ਉਹ ਝੂਠੇ ਹਨ, ਮਤਲਬ ਕਿ ਉਹ ਝੂਠੇ ਹੈ, ਨਕਲੀ ਹੈ ਜਾਂ ਫਿਰ, ਠੀਕ ਹੈ, ਤਾਂ ਉਹ ਦਸਤਾਵੇਜ਼ ਜ਼ਬਤ ਕਰ ਸਕਦਾ ਹੈ। ਜੇਕਰ ਇਹ ਦਸਤਾਵੇਜ਼ ਭਾਰਤੀ ਦੰਡ ਸੰਹਿਤਾ ਦੀ ਧਾਰਾ ਚਾਰ ਸੌ ਚੌਂਹਠ, ਜਿਹੜੀ ਇਹ ਚਾਰ ਸੌ ਚੌਂਹਠ ਸੀ ਆਈ ਪੀ ਸੀ ਦੀ, ਹੁਣ ਬੀ ਐਨ ਐਸ ਦੀ ਜਿਹੜੀ ਇਹ ਤਿੰਨ ਸੌ ਪੈਂਤੀ ਬਣ ਚੁੱਕੀ ਹੈ, ਠੀਕ ਹੈ, ਦੇ ਅਨੁਸਾਰ ਝੂਠੇ ਹਨ, ਤਾਂ ਪੁਲਿਸ ਅਧਿਕਾਰੀ ਉਹ ਦਸਤਾਵੇਜ਼ ਜ਼ਬਤ ਕਰਕੇ ਡਰਾਈਵਰ ਜਾਂ ਮਾਲਕ ਤੋਂ ਦਸਤਾਵੇਜ਼ ਜਾਂ ਵਾਹਨ ਦੇ ਬਾਰੇ ਪੁਸ਼ਟੀ ਮੰਗ ਸਕਦਾ ਹੈ, ਠੀਕ ਹੈ। ਸਿੰਪਲ ਜਿਹੀ ਗੱਲ ਹੈ ਵੀ ਜਦੋਂ ਕੋਈ ਵਿਅਕਤੀ ਕੋਈ ਵੀ ਵਾਹਨ ਚਲਾ ਰਿਹਾ, ਵਾਹਨ ਦੇ ਕਿਹੜੇ ਕਿਹੜੇ ਦਸਤਾਵੇਜ਼ ਹੁੰਦੇ ਹੈ? ਉਹਦੀ ਰਜਿਸਟ੍ਰੇਸ਼ਨ ਹੋ ਗਈ, ਆਰ ਸੀ ਹੋ ਗਈ, ਠੀਕ ਹੈ, ਡਰਾਈਵਰ ਦਾ ਲਾਇਸੈਂਸ ਹੋ ਗਿਆ, ਇੰਸ਼ੋਰੈਂਸ ਹੋ ਗਈ, ਠੀਕ ਹੈ। ਜੇਕਰ ਪੁਲਿਸ ਮੁਲਾਜ਼ਮ ਨੂੰ ਲੱਗਦਾ ਕਿ ਇਹ ਝੂਠੇ ਹੈ ਦਸਤਾਵੇਜ਼, ਜਦੋਂ ਉਹ ਤੋਂ ਮਤਲਬ ਕਿ ਪੜਤਾਲ ਕਰਦਾ ਹੈ, ਤਾਂ ਉਹ ਜਿਹੜੇ ਉਹਦੇ ਦਸਤਾਵੇਜ਼ ਜ਼ਬਤ ਕਰ ਸਕਦਾ ਅਤੇ ਡਰਾਈਵਰ ਤੋਂ ਮਤਲਬ ਪੁੱਛਗਿੱਛ ਕਰ ਸਕਦਾ ਕਿ ਇਹ ਝੂਠੇ ਦਸਤਾਵੇਜ਼ ਜਾਂ ਨਕਲੀ ਦਸਤਾਵੇਜ਼ ਕਿਵੇਂ ਮਤਲਬ ਕਿ ਬ ਬਣਾਏ ਗਏ ਹਨ, ਜਾਂ ਕਿਸੇ ਵੀ ਤਰ੍ਹਾਂ ਉਸ ਤੋਂ ਇਹਦੀ ਜਿਹੜੀ ਜਾਂਚ ਹੈ ਉਹ ਕਰ ਸਕਦਾ ਮਤਲਬ ਅੱਗੇ, ਠੀਕ ਹੈ। ਅੱਗੇ ਆ ਜਾਓ ਆਪਾਂ ਦੂਜਾ ਪੁਆਇੰਟ। ਦੂਜਾ ਪੁਆਇੰਟ ਕੀ ਕਹਿੰਦਾ? ਜੇਕਰ ਪੁਲਿਸ ਅਧਿਕਾਰੀ ਜਾਂ ਅਧਿਕਾਰਿਤ ਵਿਅਕਤੀ ਇਹ ਸਮਝਦਾ ਹੈ ਕਿ ਮੋਟਰ ਵਾਹਨ ਦਾ ਡਰਾਈਵਰ ਕਿਸੇ ਅਪਰਾਧ ਵਿੱਚ ਸ਼ਾਮਲ ਹੋ ਸਕਦਾ ਹੈ ਅਤੇ ਉਹ ਭੱਜ ਸਕਦਾ ਹੈ ਜਾਂ ਫਿਰ ਸੰਮਣ ਤੋਂ ਬਚ ਸਕਦਾ ਹੈ, ਤਾਂ ਉਹ ਡਰਾਈਵਰ ਦਾ ਜਿਹੜਾ ਲਾਇਸੈਂਸ ਹੈ ਜ਼ਬਤ ਕਰ ਸਕਦਾ। ਇਹ ਲਾਇਸੈਂਸ ਜਿਹੜਾ ਫਿਰ ਕੀ ਕਰੇਗਾ ਪੁਲਿਸ ਮੁਲਾਜ਼ਮ? ਅਦਾਲਤ ਨੂੰ ਭੇਜਿਆ ਜਾਵੇਗਾ ਅਤੇ ਅਦਾਲਤ ਦੀ ਜਿਹੜੀ ਪਹਿਲੀ ਪੇਸ਼ੀ 'ਤੇ ਇਸ ਬਾਰੇ ਜਿਹੜੀ ਅਦਾਲਤ ਹੈ ਉਹ ਸੁਣਵਾਈ ਕਰੇਗੀ, ਠੀਕ ਹੈ। ਅਦਾਲਤ ਵਿੱਚ ਸੁਣਵਾਈ ਤੋਂ ਬਾਅਦ ਜੱਜ ਸਾਹਿਬ ਦੇ ਹੁਕਮ ਅਨੁਸਾਰ ਜੇਕਰ ਡਰਾਈਵਰ ਲਾਇਸੈਂਸ ਦੀ ਅਸਥਾਈ ਰਸੀਦ ਦਿੰਦਾ ਹੈ, ਤਾਂ ਉਸ ਨੂੰ ਲਾਇਸੈਂਸ ਵਾਪਸ ਕਰ ਦਿੱਤਾ ਜਾਵੇਗਾ, ਠੀਕ ਹੈ। ਜੇਕਰ ਪੁਲਿਸ ਮੁਲਾਜ਼ਮ ਨੂੰ ਦੂਜੇ ਪੁਆਇੰਟ ਮੁਤਾਬਕ ਲੱਗਦਾ ਹੈ ਕਿ ਜਿਹੜਾ ਡਰਾਈਵਰ ਹੈ ਉਹ ਕਿਸੇ ਅਪਰਾਧ 'ਚ ਸ਼ਾਮਲ ਹੋ ਸਕਦਾ, ਭੱਜ ਸਕਦਾ ਹੈ, ਤਾਂ ਉਹਦਾ ਡਰਾਈਵਿੰਗ ਲਾਇਸੈਂਸ ਹੈ ਜਿਹੜਾ ਜ਼ਬਤ ਕਰਕੇ ਉਹਨੂੰ ਕੋਰਟ ਨੂੰ ਭੇਜ ਦਊਗਾ, ਠੀਕ ਹੈ। ਜਿਹੜਾ ਕੋਰਟ ਕੀ ਕਰੂਗਾ? ਕੋਰਟ ਵਿੱਚ ਉਹਦੀ ਪਹਿਲੀ ਪੇਸ਼ੀ 'ਤੇ ਸੁਣਵਾਈ ਹੋਊਗੀ, ਫਿਰ ਜੱਜ ਸਾਹਿਬ ਦੇ ਹੁਕਮ ਅਨੁਸਾਰ ਹੈ ਜਿਹੜਾ ਜੋ ਵੀ ਅਗਲੀ ਕਾਰਵਾਈ ਹੈ ਉਹ ਹੋਵੇਗੀ, ਠੀਕ ਹੈ। ਤੀਜਾ ਪੁਆਇੰਟ ਕਹਿੰਦਾ ਹੈ, ਜੇਕਰ ਪੁਲਿਸ ਅਧਿਕਾਰੀ ਜਾਂ ਅਧਿਕਾਰਿਤ ਵਿਅਕਤੀ ਲਾਇਸੈਂਸ ਜਦੋਂ ਜ਼ਬਤ ਕਰਿਆ, ਦੂਜੇ ਪੁਆਇੰਟ ਦੇ ਰਾਹੀਂ ਜਦੋਂ ਪੁਲਿਸ ਨੇ ਲਾਇਸੈਂਸ ਜ਼ਬਤ ਕਰਿਆ, ਤਾਂ ਉਹ ਵਿਅਕਤੀ ਨੂੰ ਲਾਇਸੈਂਸ ਦੇ ਥਾਂ ਇੱਕ ਰਸੀਦ ਦੇਵੇਗਾ, ਠੀਕ ਹੈ। ਆਪਾਂ ਜਦੋਂ ਮਤਲਬ ਕਿ ਪੁਲਿਸ ਮੁਲਾਜ਼ਮ ਨੇ ਕਿਸੇ ਦਾ ਡਰਾਈਵਿੰਗ ਲਾਇਸੈਂਸ ਜਦੋਂ ਜ਼ਬਤ ਕੀਤਾ ਹੈ, ਤਾਂ ਉਹਨੂੰ ਜ਼ਬਤ ਕਰਨ ਦੇ ਨਾਲ ਨਾਲ ਉਹਨੂੰ ਉਹਦੀ ਇੱਕ ਰਸੀਦ ਦੇਵੇਗਾ ਕਿ ਇਹ ਤੇਰਾ ਲਾਇਸੈਂਸ ਹੈ, ਇਹ ਜ਼ਬਤ ਕਰ ਲਿਆ, ਠੀਕ ਹੈ। ਉਹ ਰਸੀਦ 'ਤੇ ਜਿਹੜਾ ਉਹ ਵਿਅਕਤੀ ਹੈ ਉਹ ਗੱਡੀ ਚਲਾ ਸਕਦਾ ਹੈ, ਠੀਕ ਹੈ, ਓਨਾ ਟਾਈਮ ਜਿੰਨੀ ਉਹਦੀ ਰਸੀਦ ਦੀ ਵੈਲਿਡਿਟੀ ਹੋਊਗੀ ਜਾਂ ਜਿਵੇਂ ਵੀ ਹੈ ਨਾ। ਜਦੋਂ ਤੱਕ ਉਸ ਦਾ ਲਾਇਸੈਂਸ ਵਾਪਸ ਨਾ ਕੀਤਾ ਜਾਵੇ, ਰਸੀਦ ਵਿੱਚ ਦਿੱਤੀ ਮਿਤੀ ਤੱਕ ਉਹ ਗੱਡੀ ਹੈ ਜਿਹੜਾ ਜਿਹੜਾ ਵੀ ਡਰਾਈਵਰ ਆ ਉਹ ਚਲਾ ਸਕਦਾ। ਜੇਕਰ ਕਿਸੇ ਮੈਜਿਸਟਰੇਟ ਨੂੰ ਜਾਂ ਪੁਲਿਸ ਅਧਿਕਾਰੀ ਨੂੰ ਇਹ ਲੱਗੇ ਕਿ ਲਾਇਸੈਂਸ ਵਾਪਸ ਨਹੀਂ ਕੀਤਾ ਜਾ ਸਕਦਾ, ਤਾਂ ਉਹ ਮਿਤੀ ਨੂੰ ਵਧਾ ਸਕਦੇ ਹੈ। ਮਤਲਬ ਕਿ ਜਿਹੜੀ ਇਹ ਇੱਕ ਰਸੀਦ ਜਾਰੀ ਕੀਤੀ ਸੀਗੀ, ਠੀਕ ਹੈ, ਪੁਲਿਸ ਮੁਲਾਜ਼ਮ ਨੇ ਲਾਇਸੈਂਸ ਦੀ ਜਗ੍ਹਾ, ਠੀਕ ਹੈ, ਜ਼ਬਤ ਕਰਕੇ, ਜਦੋਂ ਅਦਾਲਤ ਵਿੱਚ ਵਿਅਕਤੀ ਪੇਸ਼ ਹੋਇਆ, ਅਦਾਲਤ ਵਿੱਚ ਪਹਿਲੀ ਸੁਣਵਾਈ ਤੇ ਕੋਈ ਗੱਲਬਾਤ ਹਾਲੇ ਨਹੀਂ ਸਿਰੇ ਲੱਗੀ, ਠੀਕ ਹੈ, ਤਾਂ ਜਿਹੜੀ ਉਹਦੀ ਰਸੀਦ ਦੀ ਤਰੀਕ ਵਧਾਈ ਜਾ ਸਕਦੀ ਹੈ, ਕਿਉਂਕਿ ਅਦਾਲਤ ਨੂੰ ਹਲੇ ਉਹਦਾ ਜਿਹੜਾ ਡਰਾਈਵਿੰਗ ਲਾਇਸੈਂਸ ਹੈ ਹਲੇ ਵਾਪਸ ਨਹੀਂ ਕੀਤਾ, ਤਾਂ ਉਹ ਜਿਹੜੀ ਮਿਤੀ ਹੈ ਅਦਾਲਤ ਵਧਾ ਸਕਦੀ ਹੈ, ਠੀਕ ਹੈ। ਇਹ ਹੋ ਗਏ ਇਹਦੇ ਤਿੰਨ ਪੁਆਇੰਟ ਮੇਨਲੀ, ਠੀਕ ਹੈ। ਜ਼ਿਆਦਾ ਇਹਦੇ ਕੁਛ ਨਹੀਂ ਹੈਗਾ, ਸਿੰਪਲ।
ਮੋਟਰ ਵਹੀਕਲ ਧਾਰਾ ਦਾ ਅਗਲਾ ਸੈਕਸ਼ਨ ਦੋ ਸੌ ਸੱਤ ਅਤੇ ਇਸ ਤੋਂ ਇਲਾਵਾ ਹੋਰ ਜਿੰਨੇ ਵੀ ਨਵੇਂ ਸਿਲੇਬਸ ਦੇ ਅਨੁਸਾਰ ਜੋ ਵੀ ਸਿਲੇਬਸ ਹੈ, ਉਹ ਅਸੀਂ ਹੌਲੀ ਹੌਲੀ ਕੰਪਲੀਟ ਕਰ ਰਹੇ ਹਾਂ। ਸਾਰੇ ਦਾ ਸਾਰਾ ਸਿਲੇਬਸ ਤੁਹਾਨੂੰ ਸਾਡੇ ਐਪ ਉੱਤੇ ਮਿਲੇਗਾ। ਜਿਨ੍ਹਾਂ ਨੇ ਵੀ ਇਹ ਸਿਲੇਬਸ ਕੰਪਲੀਟ ਕਰਨਾ ਹੋਵੇ, ਉਹ ਸਾਨੂੰ WhatsApp ਕਰ ਸਕਦੇ ਹਨ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ। ਉੱਥੇ ਜਿਹੜਾ ਤੁਹਾਨੂੰ ਆਪਣਾ ਕੰਪਲੀਟ ਕੋਰਸ ਹੈ ਉਹ ਮਿਲ ਜਾਵੇਗਾ।